ਗਲੀ ਦੇ ਵਿੱਚ ਘੁੰਮ ਰਹੇ ਪੁਲਿਸ ਮੁਲਾਜ਼ਮਾਂ ਨੂੰ ਤੁਸੀਂ ਵੀ ਦੇਖ ਰਹੇ ਹੋ ਤਾਂ ਸੋਚਦੇ ਹੋਵੋਗੇ ਕਿ ਸ਼ਾਇਦ ਕੋਈ ਇੱਥੇ ਘਟਨਾ ਵਾਪਰੀ ਹੈ। ਤਾਂ ਦੱਸ ਦਈਏ ਕਿ ਲਗਾਤਾਰ ਖੂਨੀ ਡੋਰ ਦੇ ਖਿਲਾਫ ਪੁਲਿਸ ਵੀ ਐਕਸ਼ਨ ਦੇ ਵਿੱਚ ਹੈ। ਚਾਈਨਾ ਡੋਰ ਨੂੰ ਲੈ ਕੇ ਬਠਿੰਡਾ ਪੁਲਿਸ ਮੁਹੱਲਾ ਗਲੀਆਂ ਦੇ ਵਿੱਚ ਜਾ ਕੇ ਬੱਚਿਆਂ ਤੇ ਬੱਚਿਆਂ ਦੇ ਮਾਪਿਆਂ ਨੂੰ ਜਾਗਰੂਕ ਕਰ ਰਹੀ ਹੈ। ਬੱਚੇ ਚਾਈਨਾ ਡੋਰ ਦੇ ਨਾਲ ਪਤੰਗ ਨਾ ਉਡਾਉਣ, ਜੋ ਕਿ ਚਾਈਨਾ ਡੋਰ ਇਨਸਾਨ ਅਤੇ ਪਸ਼ੂ ਪੰਛੀਆਂ ਦੇ ਲਈ ਘਾਤਕ ਕਾਰ ਡੋਰ ਹੈ। ਇਸ ਲਈ ਪੁਲਿਸ ਮੁਲਾਜ਼ਮ ਮੁਹੱਲਿਆਂ ਦੇ ਵਿੱਚ ਜਾ ਕੇ ਚਾਈਨਾ ਡੋਰ ਦੇ ਖਿਲਾਫ ਲੋਕਾਂ ਨੂੰ ਜਾਣਕਾਰੀ ਦੇ ਰਹੇ ਨੇ ਕਿ ਇਸ ਦਾ ਕੀ ਨੁਕਸਾਨ ਹੁੰਦਾ ਤੇ ਆਪਣੇ ਬੱਚਿਆਂ ਨੂੰ ਵੀ ਕਿਵੇਂ ਸਮਝਾਓ ਤਾਂ ਕਿ ਚਾਈਨਾ ਡੋਰ ਦਾ ਇਸਤੇਮਾਲ ਨਾ ਕੀਤਾ ਜਾਵੇ। ਤਾਂ ਆਓ ਸੁਣਦੇ ਹਾਂ ਜਸਵਿੰਦਰ ਸਿੰਘ ASI ਨੇ ਇਸ ਚਾਈਨਾ ਡੋਰ ਦੇ ਖਿਲਾਫ ਲੋਕਾਂ ਨੂੰ ਕਿਵੇਂ ਜਾਗਰੂਕ ਕੀਤਾ।
ਇਹ ਬੱਚੇ ਜਿਹੜੇ ਪਤੰਗ ਉਡਾਉਂਦੇ ਜੀ, ਉਹ ਡੋਰ ਹੈ, ਡੋਰ ਲੋਕਾਂ ਦੇ ਗਲ 'ਚ ਪੈ ਜਾਂਦੀ ਹੈ, ਪੰਛੀਆਂ ਦਾ ਵੀ ਨੁਕਸਾਨ ਹੁੰਦਾ।
ਹੂੰ ਹੂੰ
ਉਹਨੂੰ ਲੋਕਾਂ ਨੂੰ ਜਾਗਰਤ ਕਰਨ ਵਾਸਤੇ ਬੱਚਿਆਂ ਨੂੰ ਕੋਠਿਆਂ 'ਤੇ ਨਾ ਚੜ੍ਹਨ ਦੇਣਾ, ਉਹ ਕਹਿਣ ਵਾਸਤੇ ਅਸੀਂ ਅਫਸਰ ਸਾਹਿਬਾਨ ਜੀਆਂ ਦੇ ਹੁਕਮਾਂ ਅਨੁਸਾਰ ਆਏ ਹਾਂ।
ਹੂੰ ਅਸੀਂ ਦੇਖਿਆ ਤੁਸੀਂ ਲੋਕਾਂ ਨੂੰ ਵੀ ਜਾਗਰੂਕ ਕਰ ਰਹੇ ਹੋ, ਵਹੀਕਲ ਹੌਲੀ ਚਲਾਓ। ਕੀ ਕਹਿਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ, ਜਿਸ ਤਰ੍ਹਾਂ ਹੁਣ ਬਸੰਤ ਦਾ ਤਿਉਹਾਰ ਨਜ਼ਦੀਕ ਆ ਰਿਹਾ?
ਉਹ ਅਸੀਂ ਜਿਹੜੇ ਟੂ ਵੀਲਰ ਚਲਾਉਂਦੇ ਨੇ ਸਾਡੇ ਭੈਣ ਭਰਾ, ਉਹਨਾਂ ਨੂੰ ਇਹੀ ਬੇਨਤੀ ਕਰਾਂਗੇ ਵੀ ਤੁਸੀਂ ਆਪਦੇ ਮਤਲਬ ਕੋਟ ਹੈ ਜਿਵੇਂ ਉਹਦੀ ਜਿੱਪ ਲਾ ਕੇ ਰੱਖਣੀ, ਗਲ 'ਚ ਮਫਰਲ ਪਾ ਕੇ ਰੱਖਣਾ ਅਤੇ ਵਹੀਕਲ ਨੂੰ ਹੌਲੀ ਚਲਾਉਣਾ ਤਾਂ ਕਿ ਕੋਈ ਘਟਨਾ ਨਾ ਵਾਪਰੇ।
ਹੂੰ ਹੂੰ ਅੱਛਾ, ਲੋਕਾਂ ਦਾ ਸਹਿਯੋਗ ਮਿਲ ਰਿਹਾ ਸਰ? ਲੋਕ ਕਿਸ ਤਰ੍ਹਾਂ ਰਿਐਕਟ ਕਰ ਰਹੇ ਆ ਤੁਹਾਡੇ ਨਾਲ?
ਹਾਂਜੀ, ਲੋਕ ਵੀ ਸਹਿਯੋਗ ਦੇ ਰਹੇ ਜਿਹੜੇ ਸਿਆਣੇ ਲੋਕ ਨੇ, ਵਧੀਆ।
ਕਿਉਂਕਿ ਲਗਾਤਾਰ ਹਾਦਸੇ ਹੋ ਰਹੇ ਆ ਤਾਂ ਅਮਲ ਕਰਨਾ ਚਾਹੀਦਾ ਇਹਨਾਂ ਨੂੰ।
ਹਾਂ, ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਜੀ, ਸਾਡੇ ਅਫਸਰ ਸਾਹਿਬਾਨ ਜੀਆਂ ਦਾ ਹੁਕਮ ਨੇ ਵੀ ਉਹਦੇ ਮੁਤਾਬਕ ਅਸੀਂ ਪੂਰੀ ਡਿਊਟੀ ਤਨਦੇਹੀ ਨਾਲ ਕਰਦੇ ਹਾਂ ਸਰ।
ਜੀ। ਅੱਛਾ, ਅੱਗੇ ਵੀ ਚੈਕਿੰਗਾਂ ਜਾਰੀ ਰਹਿਣਗੀਆਂ ਬਸੰਤ ਤੱਕ, ਜਿਸ ਤਰ੍ਹਾਂ ਆਪਾਂ ਗੱਲ ਕਰੀਏ?
ਹਾਂਜੀ, ਲਗਾਤਾਰ ਜਾਰੀ ਰਹਿਣਗੇ ਜੀ।
ਚੈਕਿੰਗਾਂ ਹੁੰਦੀਆਂ ਰਹਿਣਗੀਆਂ।
ਤਾਂ ਦੱਸ ਦਈਏ ਕਿ ਚਾਈਨਾ ਡੋਰ ਦੇ ਕਰਕੇ ਹੁਣ ਤੱਕ ਕਈ ਲੋਕ ਜ਼ਖਮੀ ਹੋ ਗਏ ਨੇ ਤੇ ਕਈਆਂ ਦੀ ਮੌਤ ਹੋ ਗਈ ਹੈ, ਜਿਹਦੇ ਚੱਲਦੇ ਇਸ ਡੋਰ ਦੇ ਖਿਲਾਫ ਹੁਣ ਪ੍ਰਸ਼ਾਸਨ ਵੀ ਸਰਗਰਮ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।